ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਜਿਉਂ-ਜਿਉਂ ਨਜ਼ਦੀਕ ਆ ਰਹੀਆਂ ਹਨ, ਰਾਜਨੀਤਿਕ ਪਾਰਟੀਆਂ ਵਿੱਚ ਹਲਚਲ ਤੇਜ਼ ਹੋ ਰਹੀ ਹੈ। ਲਗਭਗ ਸਾਰੀਆਂ ਪਾਰਟੀਆਂ ਵੱਲੋਂ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਐਲਾਨੇ ਜਾ ਚੁੱਕੇ ਹਨ। ਇੱਥੇ ਹੀ ਸਮਾਜ ਸੇਵੀ ਗੁਰਮੀਤ ਸਿੰਘ ਸਿੱਧੂ ਵੱਲੋਂ Truthway ਨਾਲ ਖਾਸ ਗੱਲਬਾਤ ਦੌਰਾਨ ਕਹੀਆਂ ਇਹ ਗੱਲਾਂ ਕੀ ਰਾਜਨੀਤਿਕ ਲੀਡਰਾਂ ਦੇ ਹਜ਼ਮ ਆਉਣਗੀਆਂ? ਆਓ ਦੇਖਦੇ ਹਾਂ Truthway News ਦੀ ਸਮਾਜ ਸੇਵੀ ਗੁਰਮੀਤ ਸਿੰਘ ਨਾਲ ਖਾਸ ਗੱਲਬਾਤ।
ਇਲੈਕਸ਼ਨ ਦੋ ਹਜ਼ਾਰ ਚੌਵੀ ਦਾ ਬਿਗਲ ਵੱਜ ਚੁੱਕਿਆ ਹੈਗਾ। ਥਾਂ ਥਾਂ ਤੇ ਚਰਚਾ ਹੋ ਰਹੀ ਹੈ, ਕਿਹੜੀ ਪਾਰਟੀ ਕਿਹਦੀ ਸਪੋਰਟ ਨਾਲ ਜਿੱਤੇਗੀ, ਕੌਣ ਸ਼ਹਿਰ ਦਾ ਜਾਂ ਇਸ ਕੰਸਟੀਟਿਊਸ਼ਨ ਦਾ ਮਾਲਕ ਬਣੇਗਾ। ਇਸੇ ਲੜੀ ਵਿੱਚ ਅੱਜ ਤੁਹਾਨੂੰ ਸੋਸ਼ਲ ਵਰਕਰ ਗੁਰਮੀਤ ਸਿੰਘ ਸਿੱਧੂ ਨਾਲ ਚਰਚਾ 'ਚ ਅਸੀਂ ਦੱਸਾਂਗੇ ਵੀ ਇਹਨਾਂ ਦੇ ਕੀ ਵਿਚਾਰ। ਹਾਂਜੀ ਸਿੱਧੂ ਸਾਹਿਬ, ਤੁਸੀਂ ਦੱਸੋ ਵੀ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ ਜਾਂ ਕਿਹੜੀ ਪਾਰਟੀ ਇਸ ਵਾਰ ਇਸ ਇਲੈਕਸ਼ਨ 'ਚ ਜਿੱਤ ਪ੍ਰਾਪਤ ਕਰੇਗੀ?
ਦੇਖੋ ਸ਼ਰਮਾ ਜੀ, ਜਿਹੜਾ ਸਿਆਸਤ ਦਾ ਸਿਸਟਮ ਹੈ ਅੱਜ ਕੱਲ੍ਹ ਬੜਾ ਗੰਧਲਿਆ ਹੋਇਆ। ਜਿਵੇਂ ਪਿਛਲੇ ਇਲੈਕਸ਼ਨ ਆਪਣੇ ਇੱਥੇ ਕਾਂਗਰਸ ਪਾਰਟੀ ਦੇ ਲੜੇ ਸੀਗੇ, ਰਾਜਾ ਵੜਿੰਗ ਦੀ ਵਾਈਫ ਅੰਮ੍ਰਿਤਾ ਵੜਿੰਗ ਨੇ ਲੜੇ ਸੀਗੇ ਔਰ ਕਾਫੀ ਪੱਧਰ 'ਤੇ ਉਹਨਾਂ ਨੇ ਪੂਰਾ ਸੰਘਰਸ਼ ਵੀ ਕੀਤਾ ਸੀਗਾ, ਅਤੇ ਅਕਾਲੀ ਦਲ ਵੱਲੋਂ ਬੀਬਾ ਹਰਸਿਮਰਤ ਕੌਰ ਜੀ ਲੜੇ ਸੀਗੇ। ਦੋਨਾਂ ਦਾ ਪੂਰਾ ਮਤਲਬ ਆਪਸ ਵਿੱਚ ਪੂਰਾ ਕੰਪੀਟੀਸ਼ਨ ਸੀਗਾ। ਹੁਣ ਇਸ ਵਾਰ ਹਲੇ ਜਿਹੜੇ ਸਮੀਕਰਨ, ਹਲੇ ਅਕਾਲੀ ਦਲ ਨੇ ਆਪਦਾ ਕੈਂਡੀਡੇਟ ਸ਼ੋਅ ਨਹੀਂ ਕੀਤਾ। ਜਿੰਨਾ ਚਿਰ ਪੂਰੀਆਂ ਪਾਰਟੀਆਂ ਦੇ ਕੈਂਡੀਡੇਟ ਸਾਹਮਣੇ ਨਹੀਂ ਆਉਂਦੇ, ਉਨਾ ਚਿਰ ਪੂਰਾ ਜਿਹੜਾ ਉਹ ਬੇਸ ਦਾ। ਪਰ ਜਿੱਥੋਂ ਤੱਕ ਲੱਗ ਰਿਹਾ ਇਸ ਟਾਈਮ, ਭਾਜਪਾ ਨੇ ਵੀ ਜਿਹੜੇ ਉਮੀਦਵਾਰ ਉਤਾਰੇ ਆ, ਬਿਲਕੁਲ ਸਿਆਸਤ 'ਚੋਂ ਬੀਬਾ ਪਰਮਪਾਲ ਕੌਰ ਜੀ ਨਵੇਂ ਆ, ਬੇਸ਼ੱਕ ਦੀ ਆਈ ਏ ਐਸ ਰਹੇ ਆ, ਪਰ ਸਿਆਸਤ ਦੇ ਵਿੱਚ ਉਹ ਪਹਿਲੀ ਵਾਰ ਕਦਮ ਰੱਖ ਰਹੇ ਆ। ਜਿਹੜੇ ਕਾਂਗਰਸ ਨੇ ਉਤਾਰੇ ਆ, ਉਹ ਪੁਰਾਣੇ ਕਾਫੀ ਖਿਲਾੜੀ ਨੇ, ਭਾਵੇਂ ਉਹਨਾਂ ਨੇ ਲੋਕ ਸਭਾ ਨਹੀਂ ਬਣੇ, ਵਿਧਾਨ ਸਭਾ ਹੀ ਲੜੀ ਆ, ਪਰ ਫਿਰ ਵੀ ਉਹ ਕਾਫੀ ਜੁਝਾਰੂ ਨੇ ਇਸ ਕੰਮ ਦੇ ਵਿੱਚ, ਇਲੈਕਸ਼ਨ ਲੜਨ ਦਾ ਉਹਨਾਂ ਨੂੰ ਕਾਫੀ ਤਜਰਬਾ। ਜਿਹੜੇ ਆਮ ਆਦਮੀ ਪਾਰਟੀ ਦੇ ਹੈ ਖੁੱਡੀਆਂ ਸਾਹਿਬ, ਉਹ ਵੀ ਮਤਲਬ ਪਹਿਲੀ ਵਾਰ ਐਮ ਐਲ ਏ ਬਣੇ ਨੇ ਅਤੇ ਪਹਿਲੀ ਵਾਰ ਲੋਕ ਸਭਾ ਲੜ ਰਹੇ ਨੇ, ਉਹ ਵੀ ਨਵੇਂ ਨੇ ਇਸ ਲਾਈਨ ਦੇ ਵਿੱਚ। ਅਕਾਲੀ ਦਲ ਵੱਲੋਂ ਹਾਲੇ ਪਤਾ ਨਹੀਂ ਮਤਲਬ ਕਿਹੜਾ ਕੈਂਡੀਡੇਟ ਦੇਣਾ ਹੈ, ਬੀਬਾ ਜੀ ਆਉਣੇ ਆ ਜਾਂ ਕੋਈ ਹੋਰ ਆਉਣਾ ਹੈ, ਜਦੋਂ ਆਉਣਗੇ ਉਸ ਤੋਂ ਬਾਅਦ। ਪਰ ਅੱਜ ਜਿਹੜਾ ਮੁਕਾਬਲਾ ਹੈਗਾ, ਮਤਲਬ ਅਕਾਲੀ ਦਲ ਦਾ ਤਾਂ ਹਾਲੇ ਕੈਂਡੀਡੇਟ ਨਹੀਂ ਆਪਾਂ ਕਹਿ ਨਹੀਂ ਸਕਦੇ, ਪਰ ਹੁਣ ਜਿਹੜਾ ਮੁਕਾਬਲਾ ਹੈਗਾ, ਜਿਹੜੀ ਦਿਹਾਤੀ ਜ਼ਿਆਦਾ ਵੋਟ ਹੈ ਉਹ ਕਾਂਗਰਸ ਨਾਲ ਅਤੇ ਖੁੱਡੀਆਂ ਸਾਹਿਬ ਨਾਲ ਜੁੜੀ ਹੋਈ ਹੈ, ਅਤੇ ਜਿਹੜੀ ਸ਼ਹਿਰੀ ਵੋਟ ਹੈ ਜ਼ਿਆਦਾ ਉਹ ਭਾਜਪਾ ਨਾਲ ਜ਼ਿਆਦਾ ਜੁੜੀ ਹੋਈ ਹੈ। ਇਸ ਕਰਕੇ ਹਲੇ ਅਕਾਲੀ ਦਲ ਨੂੰ ਆਉਣ ਦਿਓ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਕਿਹੜੀ ਪਾਰਟੀ ਅੱਗੇ ਜਾ ਸਕਦੀ ਹੈ।
ਜਿਸ ਹਿਸਾਬ ਨਾਲ ਆਪਣੇ ਸ਼ਹਿਰ ਸ਼ਹਿਰ ਦਾ ਮਾਹੌਲ ਬਣਿਆ ਹੋਇਆ ਹੈ ਵੀ ਇੱਕ ਪਾਰਟੀ 'ਚੋਂ ਬੰਦਾ ਚੱਕ ਕੇ ਦੂਜੀ ਪਾਰਟੀ 'ਚ ਸਰਮੌਰ ਲਾ ਦਿੱਤਾ ਜਾਂਦਾ, ਦੂਜੀ ਪਾਰਟੀ 'ਚੋਂ ਚੱਕ ਕੇ ਆਪਣੀ ਪਾਰਟੀ 'ਚ ਸਰਮੌਰ ਲਾਇਆ ਜਾਂਦਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ?
ਸ਼ਰਮਾ ਜੀ, ਇਹ ਤਾਂ ਮਤਲਬ ਦੇਖੋ, ਕਿਸੇ ਵੀ ਪਾਰਟੀ ਦਾ ਕੋਈ ਸਟੈਂਡ ਨਹੀਂ ਗਾ। ਪਾਰਟੀਆਂ ਇੰਨੇ ਲੋ ਲੈਵਲ ਤੱਕ ਨਿੱਘਰ ਗਈਆਂ, ਮਤਲਬ ਜਿਹੜੇ ਪਾਰਟੀਆਂ ਦੇ ਵਿੱਚ ਵਰਕਰ ਨੇ, ਜਿਹੜੇ ਪੰਦਰਾਂ ਪੰਦਰਾਂ ਸਾਲ ਤੋਂ, ਵੀਹ ਵੀਹ ਸਾਲ ਤੋਂ, ਦਸ ਦਸ ਸਾਲ ਤੋਂ, ਮਤਲਬ ਆਪਣਾ ਪੂਰਾ ਵਿਚਾਰੇ ਦਰੀਆਂ ਝਾੜਨ ਤੋਂ ਲੈ ਕੇ, ਟੈਂਟ ਲਵਾਉਣ ਤੋਂ ਲੈ ਕੇ, ਟਾਈਟਾਂ ਟੈਂਟ ਦੇ ਪਾਈਪਾਂ ਢੋ ਢੋਆਈ, ਸਮਾਨ ਕੁਰਸੀਆਂ ਚੱਕਣ ਤੋਂ ਲੈ ਕੇ, ਉਹਨਾਂ ਦੀ ਅੱਜ ਕਿਸੇ ਪਾਰਟੀ ਦੇ ਵਿੱਚ ਕੋਈ ਕਦਰ ਨਹੀਂ ਗੀ। ਜਿਹੜੀ ਸਿਆਸੀ ਪਾਰਟੀਆਂ ਹੋ ਗਈਆਂ, ਉਹ ਅਮੀਰ ਲੋਕਾਂ ਦੇ, ਵਪਾਰੀ ਲੋਕਾਂ ਦੀਆਂ ਬਣ ਗਈਆਂ। ਜਿਹੜੇ ਵਪਾਰੀ ਲੋਕ ਸੀਗੇ, ਅਮੀਰ ਲੋਕ ਸੀ, ਉਹਨਾਂ ਨੇ ਸਿਆਸਤ ਦੇ ਉੱਤੇ ਅੱਜ ਪੂਰਾ ਕਬਜ਼ਾ ਕਰਿਆ ਹੋਇਆ। ਦੇਖੋ, ਅਕਾਲੀ ਦਲ ਜਿਹੜੀ ਪਾਰਟੀ ਹੈ, ਉਹਨਾਂ ਨੇ ਕਾਂਗਰਸ ਤੋਂ ਲਿਆ ਕੇ, ਹਾਲਾਂਕਿ ਆਪਣੇ ਸਾਰੇ ਮਿੱਤਰ ਨੇ, ਦੇਖੋ ਬਬਲੀ ਢਿੱਲੋਂ ਵੀ ਆਪਣਾ ਮਿੱਤਰ ਹੈ, ਰਾਜਨ ਵੀ ਆਪਣਾ ਮਿੱਤਰ ਹੈ, ਗਿੱਲ ਸਾਹਿਬ ਨਾਲ ਨਾਲ ਵੀ ਆਪਣੇ ਰਿਲੇਸ਼ਨ ਹੈ, ਪਰ ਅਕਾਲੀ ਦਲ ਨੇ ਕੀ ਕੀਤਾ? ਕਾਂਗਰਸ ਦੇ ਵਿੱਚੋਂ ਲਿਆ ਕੇ ਚੱਕ ਕੇ ਬੰਦਾ ਸਾਰੇ ਵਰਕਰਾਂ ਦੇ ਉੱਪਰ ਇੱਕ ਬੌਸ ਉਹਨਾਂ ਦਾ ਬਣਾ ਤਾ। ਇਸੇ ਤਰ੍ਹਾਂ ਹੀ ਕਾਂਗਰਸ ਨੇ ਅਕਾਲੀ ਦਲ ਪਰਿਵਾਰ ਦੇ ਵਿੱਚੋਂ ਸਾਡੇ ਸਤਿਕਾਰਯੋਗ ਚਰਨਜੀਤ ਲਾਲ ਜੀ ਅਕਾਲੀ ਦਲ ਦੇ ਵਿੱਚ ਕੈਬਨਿਟ ਮਿਨਿਸਟਰ ਰਹੇ ਨੇ, ਉਹਨਾਂ ਦੇ ਬੇਟੇ ਨੇ ਲਿਆ ਕੇ ਸਾਰੀ ਕਾਂਗਰਸ ਦੇ ਉੱਤੇ ਪ੍ਰਧਾਨ ਬਣਾਤਾ। ਪਿੱਛੇ ਜੇ ਆਪਣੇ ਜਿਹੜੇ ਬਾਈ ਦੇ ਇਲੈਕਸ਼ਨ ਹੋਏ, ਆਮ ਆਦਮੀ ਪਾਰਟੀ ਨੇ ਜਿਹੜੇ ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਗਰਾਊਂਡ ਲੈਵਲ ਤੋਂ ਚੱਕਿਆ, ਅੱਜ ਤੱਕ ਪੋਸਟਰ ਲਾਉਂਦੇ ਰਹੇ, ਪ੍ਰੋਗਰਾਮ ਕਰਾਉਂਦੇ ਰਹੇ, ਭੱਜ ਨੱਠ ਕਰਦੇ, ਉਹਨਾਂ ਨੂੰ ਉਹਨਾਂ ਨੂੰ ਛੱਡ ਕੇ ਕਾਂਗਰਸ ਦੇ ਵਿੱਚੋਂ ਲਿਆ ਕੇ ਬੰਦੇ ਆਮ ਆਦਮੀ ਪਾਰਟੀ ਦੇ ਉੱਪਰ ਬੰਦਾ ਸਾਰਿਆਂ ਦੇ ਉੱਤੇ ਇੱਕ ਬੌਸ ਬਣਾਤਾ ਤੇ ਉਹਨੂੰ ਵਿਧਾਨ ਸਭਾ ਦਾ ਮੈਂਬਰ ਬਣਾਤਾ। ਇਸੇ ਤਰ੍ਹਾਂ ਹੀ ਭਾਜਪਾ ਦੇ ਵਿੱਚ ਮਤਲਬ ਜਿਹੜੇ ਪੁਰਾਣੇ ਵਰਕਰ ਸੀ, ਉਹਨਾਂ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚੋਂ ਲਿਆ ਕੇ ਭਾਜਪਾ ਦਾ ਮਤਲਬ ਜਿਹੜਾ ਸ਼ਹਿਰੀ ਪ੍ਰਧਾਨ ਲਾਤਾ। ਸਾਰੀਆਂ ਪਾਰਟੀਆਂ ਲੀਡਰਲੈਸ ਪਾਰਟੀਆਂ ਹੋ ਚੁੱਕੀਆਂ, ਇੱਕ ਦੂਜੀਆਂ ਪਾਰਟੀਆਂ ਦੇ ਵਿੱਚੋਂ ਲੀਡਰਾਂ ਨੂੰ ਆਪਣੇ ਵੱਲ ਖਿੱਚਣ ਤੇ ਲੱਗੀਆਂ ਹੋਈਆਂ। ਸਾਰੀਆਂ ਪਾਰਟੀਆਂ ਦੇ ਵਿੱਚ ਕੋਈ ਵੀ ਅੱਜ ਨੁਮਾਇੰਦਾ ਉਹਨਾਂ ਦਾ ਆਪਦਾ ਗਰਾਊਂਡ ਲੈਵਲ ਤੋਂ ਵਰਕਰ ਨਹੀਂ ਜਿਹੜਾ ਵਿਧਾਨ ਸਭਾ ਜਾਂ ਲੋਕ ਸਭਾ ਲੜ ਰਿਹਾ ਹੋਵੇ।